ਤੇਰਾ ਬਾਬਾ ਸਾਡੇ ਨਾ ਬੰਦਾ ਬਾਹਰੋਂ ਨਾ ਘੜੀ ਲਿਆਇਆ। ਪੁਰਾਣੇ ਜ਼ਮਾਨੇ 'ਚ ਨਾ ਘੜੀਆਂ ਦਾ ਰਿਵਾਜ ਹੁੰਦਾ ਸੀ, ਉਹ ਨੰਬਰਾਂ ਜਿਹੇ ਵਾਲੇ ਹੁੰਦੇ ਨੇ। ਉਹ ਮੇਰੇ ਸਾਲੇ ਦੀਆਂ ਘੰਟੇ ਬਾਅਦ ਚੀਕ ਜੀ ਮਾਰਦੀਆਂ, ਚੀ, ਉਦੋਂ ਪਤਾ ਹੁੰਦਾ ਵੀ ਇੱਕ ਵੱਜ ਗਿਆ।
ਸਿ ਸੀਕੋ ਦੀ ਹੁੰਦੀ, ਸੀਕੋ ਦੀ।
ਨਹੀਂ, ਨੰਬਰਾਂ ਜਿਹੀਆਂ ਵਾਲੀਆਂ ਹੁੰਦੀਆਂ ਸੀ ਉਦੋਂ।
ਆਹੋ, ਪੁਰਾਣੀਆਂ ਦੋ ਅਠਾਨਵੇਂ ਸਤਾਨਵੇਂ ਦੀ ਗੱਲ ਹੈ।
ਹਾਂ, ਉਹ ਸਾਡੇ ਪਿੰਡ ਇੱਕ ਬੰਦਾ ਦੁਬਈ ਚੋਂ ਬੁੜਾ ਘੜੀ ਲਿਆਇਆ।
ਹਾਂ।
ਘੜੀ ਉਹਨੇ ਲਿਆ ਕੇ ਦੇਤੀ ਮੁੰਡਿਆਂ ਨੂੰ।
ਅੱਛਾ ਜੀ।
ਮੁੰਡਿਆਂ ਦੀ ਗੁਆਂਢ ਸਹੇਲੀ ਸੀ ਭਰਾਵਾ। ਉਹ ਸਹੇਲੀ ਨੂੰ ਕਿਹਾ ਕਰਨ ਵੀ ਤੂੰ ਟਾਈਮ ਤੇ ਨਹੀਂ ਆਉਂਦੀ। ਉਹ ਕਹਿੰਦੀ ਟਾਈਮ ਦਾ ਸਾਡੇ ਘਰੇ ਕਿਹੜਾ ਟਾਈਮ ਪੀਸ ਆ। ਉਹਨਾਂ ਨੇ ਘੜੀ ਦੇਤੀ। ਉਹ ਉਹ ਕਿਤੇ ਘੜੀ ਭੁੱਲ ਗਈ ਬਾਥਰੂਮ 'ਚ, ਉਹਦੇ ਬਾਪੂ ਨੇ ਬੰਨ੍ਹ ਲਈ। ਬਾਪੂ ਵੀ ਐਡਾ ਠੇਠਰ ਵੇਖਿਆ, ਉਹਨੇ ਵੀ ਨਹੀਂ ਪੁੱਛਿਆ ਵੀ ਕੌਣ ਲਿਆਇਆ ਇਹ ਬਾਹਰ ਦੀ ਘੜੀ ਆਪਣੇ ਘਰੇ। ਉਹ ਬੰਨ੍ਹ ਕੇ ਤਾਸ਼ ਖੇਡਣ ਲੱਗ ਗਿਆ ਸੱਥ ਚ ਆਏ। ਉਹਦੇ ਮੂਹਰੇ ਬੈਠਾ ਜਿਹੜਾ ਬਾਹਰੋਂ ਲੈ ਕੇ ਆਈ, ਸੱਟ ਬੈਗੀ। ਜਦੋਂ ਘੜੀ ਖੜ ਕੇ ਨਾਲ ਦੇ ਕਹਿਣ ਘੜੀ ਬੜੀ ਘੈਂਟ ਆ, ਬਾਹਰੋਂ ਆਈ ਐ। ਉਹ ਜਿਹੜਾ ਲੈ ਕੇ ਆਇਆ ਸੀ ਉਹਦੇ ਪਲੱਤਣਾ ਫਿਰ ਗਈਆਂ ਵੀ ਲਿਆਂਦੀ ਮੈਂ, ਇਹ ਕਿਵੇਂ ਬੰਨੀ ਬੈਠਾ। ਉਹ ਕਹਿੰਦਾ ਤੈਨੂੰ ਬਾਹਰੋਂ ਕਿਹਨੇ ਭੇਜੀ ਆ? ਕਹਿੰਦਾ ਸਾਡੇ ਰਿਸ਼ਤੇਦਾਰ ਐ। ਮੈਂ ਕਿਹਾ ਬੁੜਾ ਵੀ ਠੇਠਰੀ ਸੀ ਵੀ ਉਹਨੂੰ ਪਤਾ ਲੱਗ ਗਿਆ ਵੀ ਲਿਆਉਂਦੀ ਸਾਡੀ ਕੰਨਿਆ ਹੀ ਐ। ਪੁੱਛਿਆ ਉਹਨੇ ਵੀ ਨਹੀਂ, ਗੁੱਟ ਤੇ ਬੰਨ੍ਹ ਲਈ। ਹੁਣ ਉਹ ਬੁੜੇ ਨੇ ਘਰੇ ਆ ਕੇ ਰੌਲਾ ਪਾ ਲਿਆ ਮੁੰਡਿਆਂ ਨਾਲ, ਕਹਿੰਦਾ ਸਾਲਿਓ ਘੜੀ ਦੱਸੋ ਕਿੱਥੇ ਆ। ਉਹ ਕਹਿੰਦੇ ਵੀ ਘੜੀ ਤਾਂ ਬਾਪੂ ਇੱਥੇ ਹੀ ਹੋਊ। ਇੱਥੇ ਕਿਉਂ ਹੋਊ? ਕਹਿੰਦਾ ਫਲਾਨਾ ਬੰਨੀ ਬੈਠਾ ਮੇਰੇ ਮੂਹਰੇ ਖੇਡਦਾ ਯਾਰ, ਘੜੀ ਲੈ ਕੇ ਆਓ ਘਰੇ, ਤੁਹਾਨੂੰ ਦੱਸਤਾ ਮੈਂ ਇੱਥੋਂ ਨਹੀਂ ਦੇਖਿਆ ਜਾਂਦਾ। ਕਹਿੰਦਾ ਉਹ ਉਹ ਕਹਿੰਦਾ ਬਾਹਰੋਂ ਆਈ ਆ। ਉਹਨਾਂ ਨੇ ਹੁਣ ਭਰਾਵਾ ਕੁੜੀ ਨੂੰ ਕਿਹਾ, ਕਹਿੰਦੇ ਵੀ ਘੜੀ ਤੇਰਾ ਬਾਪੂ ਬੰਨੀ ਫਿਰਦਾ। ਉਹ ਕਹਿੰਦੀ ਬਾਪੂ ਚੱਕ ਕੇ ਲੈ ਗਿਆ, ਮੈਂ ਬਾਥਰੂਮ 'ਚ ਭੁੱਲ ਗਈ। ਉਹ ਕਹਿੰਦੇ ਬਾਪੂ ਤੋਂ ਲਵਾ, ਸਾਡਾ ਬਾਪੂ ਰੌਲਾ ਪਾਉਂਦਾ। ਹੁਣ ਉਹ ਬਾਪੂ ਨੂੰ ਕਹਿੰਦੇ ਵੀ ਘੜੀ ਤਾਂ ਮੜਾ ਲੈਂਦੇ ਆ, ਵੀ ਤੂੰ ਨਹੀਂ ਬੰਨਣੀ। ਉਹਨਾਂ ਨੇ ਕਿਹਾ ਜੇ ਬਾਪੂ ਨੇ ਬੰਨ ਲਈ ਉਦੂੰ ਵੱਡਾ ਸਿਆਪਾ। ਉਹਨੇ ਕਹਿਣਾ ਵੀ ਹੁਣ ਮੇਰੇ ਕੋਲੇ ਸੀਗੀ ਤੇ ਹੁਣ ਇਹਦੇ ਕੋਲੇ ਕਿਵੇਂ ਆ ਗਈ ਹੈ।
ਢਾਬੇ ਬਹੁਤ ਫੇਮਸ ਆ ਬਾਈ ਯਾਰ,
ਤੇ ਉਹ ਭਰਾਵਾ
ਬਹੁਤ।
ਉਹੀ ਘੜੀ ਹੁਣ ਹਨਾ, ਜਦੋਂ ਉਹਨਾਂ ਨੇ ਕੀ ਕਰਿਆ, ਬਾਪੂ ਨੇ ਹੁਣ ਕਹਿੰਦਾ ਮੈਂ ਬੰਨ੍ਹਦਾ ਨਹੀਂ, ਲਿਆਓ। ਕੁੜੀ ਨੇ ਹੌਲੀ ਕਿਤੇ ਕੇ ਘੜੀ ਚੱਕ ਕੇ ਦੇਤੀ। ਮੁੰਡਿਆਂ ਨੇ ਬਾਪੂ ਨੂੰ ਦਿਖਾਤੀ, ਕਹਿੰਦੇ ਆਹ ਦੇ ਘੜੀ, ਲੈ ਫੜਾ। ਉਹਨੇ ਲੈਟਰੀਨ ਸਿੱਟ। ਕਹਿੰਦਾ ਨਾ ਉਹ ਬੰਨੇ ਨਾ ਤੂੰ। ਕਹਿੰਦਾ ਤੈਨੂੰ ਪਤਾ ਨਾ ਘੜੀ ਆ ਗਈ ਘਰੇ। ਕਹਿੰਦਾ ਤੂੰ ਮਰਾ ਦੇਂਗਾ ਯਾਰ, ਸਾਡਾ ਟਾਈਮ ਫਸਾ ਦੇਂਗਾ। ਕਿਹਨਾਂ ਸਾਲੇ ਐਲ ਸੀ ਡੀ ਲਿਆਏ ਘਰੇ, ਉਦੋਂ ਪੁਰਾਣਾ ਜ਼ਮਾਨਾ ਸੀ, ਰਾਤ ਨੂੰ ਗੰਦੀਆਂ ਫਿਲਮਾਂ ਹੀ ਲਾ ਕੇ ਬਹਿ ਜਾਂਦੇ ਸੀ ਮੁੰਡੇ। ਤੇ ਉਹ ਰਾਤ ਨੂੰ ਕਹਿੰਦੇ ਲਾਈਟ ਉੱਠ ਗਈ, ਪੈਗ ਲੱਗਿਆ, ਉਵੇਂ ਹੀ ਸੌਂ ਗਏ। ਤੇ ਤੜਕੇ ਸੁੱਤੇ ਪਏ ਤੇ ਲਾਈਟ ਆ ਗਈ ਤੇ ਉਹ ਚੱਲ ਪਈ ਚੱਲ ਪਈ।
ਵੀਸੀਆਰ।
ਜਦੋਂ ਚੀਕਾਂ ਸੁਣੀਆਂ ਤੇ ਮੇਰਾ ਦੂਜਾ ਭੱਜਿਆ ਆਵੇ, ਪੱਲੀ ਉਹਦੇ ਕੋਲੇ ਪੱਠੇ ਪਾਉਂਦਾ ਸੀਗਾ। ਓਏ ਓਏ, ਜਵਾਕਾਂ ਨੂੰ ਕਹਿੰਦਾ ਬਾਹਰ ਹੋ ਜਾਓ ਓਏ। ਉਹਨੇ ਉਵੇਂ ਹੀ ਸੀਡੀ ਟੀਵੀ ਚੱਕਿਆ, ਪੱਲੀ 'ਚ ਪਾ ਕੇ ਮੋਢੇ ਤੇ ਰੱਖ ਲਿਆ। ਹੁਣ ਪਲੱਗ ਲੱਗਿਆ ਵਾ ਚਗੜੀ 'ਚ। ਜਦੋਂ ਭੱਜੇ ਤੇ ਤਾਰ ਖੁੱਲੀ ਜਾਵੇ। ਹੁਣ ਪੱਲੀ 'ਚ ਚੀਕਾਂ ਵੱਜਣ, ਬੁੜੀਆਂ ਕਹਿਣ ਵੇ ਪੱਲੀ 'ਚ ਕੀ ਲੈ ਚੱਲਿਆ ਵੇ, ਕੀ ਮਰ ਜੂ, ਕੱਢ ਦੇ ਇਹਨੂੰ। ਕਹਿੰਦਾ ਭੈਣ ਚ ਦਾ ਪਲੱਗ ਕੱਢ ਦਿਓ, ਇਹ ਨਹੀਂ ਮਰਦਾ ਹੈ। ਉਹਨੇ ਟੀਵੀ ਵੀਸੀਆਰ ਰੂੜੀ ਤੇ ਛੱਡਿਆ ਜਾ ਕੇ। ਉਹ ਮਰਾ ਤੇ ਸੀ ਕੰਜਰ ਤੇ। ਉਹ ਕਹਿੰਦਾ ਉਹ ਕਹਿੰਦੇ ਸੀ ਕੀ ਉਹਦੇ 'ਚ? ਕਹਿੰਦਾ ਤੁਸੀਂ ਕੀ ਲੈਣਾ
ਇੱਕ ਬੱਸ 'ਚ ਵੀ ਕਾਂਡ ਆਇਆ ਸੀ।
ਆ? ਉਹ ਵੀ ਮੇਰਾ ਕਨੈਕਟਰ ਆਇਆ ਓਏ ਬੰਦ ਕਰਦਾ ਬੰਦਾ ਸੀਗਾ, ਉਹਨੂੰ ਕਬਜੀ ਬਹੁਤ ਹੁੰਦੀ ਸੀ ਬਾਬਾ, ਕਬਜੀ ਬਾਹਲੀ ਹੁੰਦੀ ਸੀ ਤੇ ਉਹ ਟਰੱਕ ਤੇ ਸੀਗਾ।
ਕਹਿੰਦਾ
ਹੁਣ ਉਹਨੂੰ ਲੈਟਰੀਨ ਦਾ ਜ਼ੋਰ, ਉਧਰੋਂ ਉਹਨੇ ਡੋਡੇ ਖਾਦੇ ਵੇ, ਟਰੱਕ ਤੇ ਆਏ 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 ਕਰਦਾ ਆਵੇ ਤੇ ਭਰਾਵਾ ਲੀਂਡਾ ਝੰਡ ਹੋ ਗਿਆ ਵਿੱਚ। ਉਹਨਾਂ ਕਿਹਾ ਚੱਲ ਘਰੇ ਜਾ ਕੇ ਬਹਿ ਜਾਂਗੇ। ਉਦੋਂ ਨੂੰ ਲੀਂਡਾ ਝੰਡ ਬਣ ਕੇ ਟੋਪੀ ਵਾਲਾ ਕਿੱਲ ਬਣ ਗਿਆ ਤੇ ਮੇਰਾ ਸਾਲਾ ਨਿਕਲੇ ਨਾ ਘਰੇ, ਲੈਟਰੀਨ 'ਚ ਬੈਠਾ। ਜਦੋਂ ਬੈਠੇ ਮਾਰਾ ਕਹਿੰਦਾ ਸਾਰਾ ਟੱਬਰ ਲੈਟਰੀਨ ਜਾਏ, ਉਹ ਸੌਖਾ, ਉਹ ਠੀਕ ਆ ਤੂੰ? ਉਹ ਕਹਿੰਦਾ ਠੀਕ ਆ, ਕਬਜ਼ ਸੀ। ਉਹ ਸਾਲਿਆ ਕਬਜ਼ ਦੇ ਆ ਕਹਿੰਦੇ। ਉਹਨੇ ਜਦੋਂ ਪਾਣੀ ਮਾਰਿਆ, ਜਿਹੜਾ ਉਹ ਝੰਡ ਹੋਇਆ ਲੀਂਡਾ ਭਰਾਵਾ ਬੈਂਡ 'ਚ ਫਸ ਗਿਆ। ਜਦੋਂ ਬੈਂਡ 'ਚ ਫਸ ਗਿਆ, ਜਦੋਂ ਦੂਜੇ ਜਵਾਕ ਗਏ, ਉਦੋਂ ਲੈਟਰੀਨ ਪਾਣੀ ਨਾਲ ਭਰ ਗਈ, ਪਾਣੀ ਨਾਲ ਭਰ ਗਈ। ਉਹ ਕਹਿੰਦੇ ਵੀ ਗਾਂਹ ਨਹੀਂ ਜਾਂਦਾ, ਕੀ ਸਿੱਟਿਆ ਇਹਨੇ? ਉਹ ਕਹਿੰਦਾ ਸਾਲਿਓ ਲੀਂਡਾ ਝੰਡ ਹੋਇਆ ਸੀਗਾ, ਵਿੱਚ ਫਸ ਗਿਆ ਹੋਊ। ਉਹਨਾਂ ਨੇ ਬਾਬਾ ਮਿਸਤਰੀ ਸੱਦ ਕੇ ਬੈਂਡ ਜਾ ਵੱਢ ਕੇ ਕੱਢ ਕੇ ਨਵਾਂ ਲਾਇਆ, ਉੱਥੇ ਬੈਠਾ ਸੱਪ ਵਾਂਗੂ। ਉਹ ਕਹਿੰਦੇ ਆ ਪਿਆ। ਉਦੋਂ ਨੂੰ ਉਹਦਾ ਕਨੈਕਟਰ ਬਹਿ ਗਿਆ ਮੇਰਾ ਸਾਲਾ ਸ਼ਾਮ ਨੂੰ, ਉਹ ਵੀ ਉੱਥੇ ਹੀ ਛੱਡਿਆ ਵਿੱਚ ਹੀ। ਉਹ ਪਾਣੀ ਮਾਰਨ ਥੱਲੇ ਉੱਠ ਜੇ, ਜਦੋਂ ਪਾਣੀ ਮੁੱਕ ਜੇ ਉਹ ਤਾਂ ਜੇ ਐ ਕਰੇ, ਉਹ ਐ ਸੱਪ ਵਾਂਗੂ। ਉਹ ਕਹਿੰਦੇ ਕਿਵੇਂ ਹੱਗਦੇ ਆ ਕੰਜਰੋ, ਕਹਿੰਦੇ ਗਾਹ ਹੀ ਨਹੀਂ ਜਾਂਦਾ, ਤੁਸੀਂ ਖਬਰਦਾਰ ਜੇ ਸਾਡੇ ਘਰੇ ਲੈਟਰੀਨ ਬੈਠੇ। ਮਸਾਂ ਦਬੱਲੇ ਉਹਨਾਂ ਨੇ ਉੱਥੋਂ। ਉਹ ਕਹਿੰਦਾ ਤੁਸੀਂ ਗਲਤ ਆ ਉਹ ਬੰਦੇ। ਮੈਂ ਗਏ ਤਾਂ ਉਵੇਂ ਹੀ ਹੋ ਗਈ ਸੀਗੀ, ਉਹ ਲੀਂਡਾ ਫਸ ਗਿਆ। ਕਹਿੰਦਾ ਅੰਨਾ ਤੇ ਬੋਲਾ ਦੋ ਆੜੀ ਹੁੰਦੇ ਸੀ ਹਨਾ। ਉਹ ਬੋਲੇ ਨੇ ਅੰਨੇ ਨੂੰ ਕਿਹਾ, ਕਹਿੰਦਾ ਓਏ ਖੀਰ ਖਾਈਏ ਖੀਰ। ਹੁਣ ਅੰਨੇ ਨੇ ਖੀਰ ਕਿੱਥੇ ਵੇਖੀ ਸੀ? ਅੰਨਾ ਕਹਿੰਦਾ ਕਿਹੋ ਜੀ ਹੁੰਦੀ ਆ ਓਏ? ਕਹਿੰਦਾ ਚਿੱਟੇ ਰੰਗ ਦੀ ਹੁੰਦੀ ਆ। ਕਹਿੰਦਾ ਸਾਲਿਆ ਚਿੱਟਾ ਰੰਗ ਕਿਹੋ ਜਿਹਾ ਹੁੰਦਾ? ਕਹਿੰਦਾ ਬਗਲੇ ਵਰਗਾ। ਕਹਿੰਦਾ ਬਗਲਾ ਕਿਹੋ ਜਿਹਾ ਹੁੰਦਾ? ਉਹਨੇ ਆਏ ਹੱਥ ਕਰਕੇ ਐਂ ਫੜਾ ਕੇ ਹੱਥ, ਕਹਿੰਦਾ ਇਹੋ ਜਿਹਾ ਹੁੰਦਾ। ਕਹਿੰਦਾ ਭੈਣ ਮਰਾ ਗਿਆ, ਮੈਂ ਨਹੀਂ ਖਾਂਦਾ, ਗਲ ਚ ਫਸ ਜੂ। ਉਹ ਸਹੁਰੇ ਦਿਆ ਕਿੱਥੇ ਖੀਰ ਕਿੱਥੇ ਬਗਲਾ, ਕਹਿੰਦਾ ਹੈ। ਹੁਣ ਅੰਨੇ ਨੂੰ ਕੀ ਪਤਾ। ਅਸੀਂ ਆ ਗਏ ਜੀ ਏਅਰਪੋਰਟ ਤੇ।
ਹੈਲੋ, ਹਾਂਜੀ ਸਰ,
ਮੈਂ ਕਹਿੰਦਾ ਜਹਾਜ਼ ਵਿਛੋੜੇ ਪਾਈ ਜਾਂਦੇ ਆਈ ਜਾਂਦੇ ਆ, ਪਤਾ ਨਹੀਂ ਬੁਰਾ ਹਾਲ ਹੈ।
ਕਿੰਨਾ ਕੁ ਟਾਈਮ ਲੱਗੂਗਾ ਬਾਹਰ ਨਿਕਲਣ ਨੂੰ?
ਧੰਨਵਾਦ।